ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਕਰ ਦਈਏ ਵੀਡੀਓ ਦੀ ਸਟਾਰਟਿੰਗ। ਤੇ ਸਭ ਤੋਂ ਪਹਿਲਾਂ ਮੱਥੇ ਲਾਵਾਂ ਆਪਣੇ ਜਾਨਵਰਾਂ ਨੂੰ, ਫੇਰ ਕੋਈ ਦੂਜਾ ਕੰਮ ਛੇੜਾਂਗੇ। ਠੀਕ ਹੈ, ਚੱਕ ਲਈਏ ਤਾਂਗੜ ਪਟੀਆ ਜਿਹਾ ਆਪਣਾ ਸਾਰਾ ਤੇ ਧਰ ਦਈਏ ਤਾਂ ਇਹਨੂੰ। ਇਹ ਚੱਕ, ਭਾਵੇਂ ਭੁਗਤਣਾ ਪੈ ਜੇ ਪਰ ਚੱਕ ਕੇ ਨਾ ਤਾਂ ਝੱਟ ਦੇਖਾਂ। ਦਾਣੇ ਦੂਣੇ ਪਏ ਆ, ਇੱਕ, ਦੋ, ਪੰਜ ਤੇ ਛੇ ਪੂਰੇ ਆ, ਕੋਈ ਚੱਕਰ ਨਹੀਂ। ਮੈਨੂੰ ਗਿਣਨੇ ਪੈਂਦੇ ਕਈ ਵਾਰੀ, ਮੈਂ ਘੱਟ ਵੱਧ ਹੋ ਜਾਂਦੇ ਆ। ਤੂੰ ਜੀ ਊਂ ਹੀ ਬੈਠਾ ਇੱਥੇ ਲੂੰਬੜਾ ਜਿਹਾ। ਇੱਧਰ ਇੱਕ ਮਿੰਟ, ਫਲੈਸ਼ ਜਗਾ ਲਈ ਮਾੜੀ ਬਈ, ਫੇਰ ਦਿਖਾਉਣੇ ਆ। ਲਓ ਬਈ, ਫਲੈਸ਼ ਵੀ ਜਗਾ ਲਈ, ਫਲੈਸ਼। ਠੀਕ ਆ। ਯਾਦ ਨਹੀਂ ਯਾਰ ਕਿੰਨੀ ਤਰੀਕ ਤੇ ਇਹਨੇ ਆਂਡੇ ਲਾਏ ਹੋਏ ਮੇਰੇ ਹਿਸਾਬ ਨਾਲ ਹੈ, ਤੇ ਫੇਰ ਹੀ ਪਤਾ ਲੱਗੂ ਨਾ ਵੀ ਮਤਲਬ ਵੀ 10 ਕੁ ਦਿਨ ਫਿਰ ਕੱਢ ਲੈਣਗੇ, 7 ਕੁ ਦਿਨ ਤਾਂ ਹੋ ਜਾਣ ਲਾਏ ਨੂੰ ਆਰਾਮ ਨਾਲ ਹੀ, ਵੀ ਵੱਧ ਹੀ ਹੋ ਗਿਆ ਹੋਊ ਮੇਰੇ ਹਿਸਾਬ ਨਾਲ ਤਾਂ। ਤੇ ਬਾਕੀ ਜਦੋਂ ਕੱਢ ਹੀ ਲੈਣੇ ਨੂੰ ਪਤਾ ਲੱਗ ਹੀ ਜਾਊ ਉੱਪਰ ਨੂੰ ਵੀ ਕਦੋਂ ਕਿਵੇਂ ਕੁਛ ਹੈ ਕੱਢਦੇ ਆ। ਤੇ ਬਾ ਓਕੇ ਰਿਪੋਰਟ ਇਹਨਾਂ ਦੀ, ਦਾਣੇ ਦੂਣੇ ਪਏ ਆ, ਇਹਨਾਂ ਨੂੰ ਕਰਾ ਖਾਣ ਦਿਓ ਇਹ, ਤੇ ਫੇਰ ਹੀ ਕਰਾਂਗੇ ਕੁਛ ਇਹਨਾਂ ਆਪਾਂ ਢੰਗ ਢਮਾ ਕੋਈ ਸੈਟਿੰਗ ਬੈਟਿੰਗ ਇਹਨਾਂ ਦੀ। ਤੇ ਇਹਨੇ ਚੱਲਦੇ ਆ ਕਿਸੇ ਪਾਸੇ ਬਾਹਰ ਅੰਦਰ, ਤੇ ਤੁਹਾਨੂੰ ਫੇਰ ਦਿਖਾਉਣੇ। ਲਓ ਬਈ ਮਿੱਤਰੋ, ਆ ਗਏ ਇੱਧਰ ਮਨਪ੍ਰੀਤ ਕੋਲੇ, ਤੇ ਉਹ ਗਿਆ ਕੇਰਾਂ ਘਰੇ ਬਈ, ਕੋਈ ਕੰਮ ਕੁਮ ਕਰਨ ਗਿਆ ਹੋਊਗਾ। ਤੇ ਮੈਂ ਇੱਥੇ ਵਿਹਲਾ ਪਿਆ ਜਾਵਾਂ, ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ, ਕੁਛ ਨਹੀਂ ਗਾ ਹੋਰ। ਬਸ ਕੋਈ ਨਹੀਂ, ਕੋਈ ਕਰਦੇ ਕੰਮ ਧੰਦਾ ਕੋਈ, ਫਿਰ ਲੰਬੀ ਲੰਬੀ ਚੱਲ ਕੇ ਆਉਣੇ ਹੈਗੇ। ਮਾੜਾ ਮੋਟਾ ਮੋਟਰਸਾਈਕਲ ਦਾ ਕੰਮ ਜਾ ਕਰਾ ਕੇ ਲਿਆਉਣਾ ਸੀਗਾ, ਤੇ ਤੁਹਾਨੂੰ ਫੇਰ ਦਿਖਾਉਣੇ ਹੈਗੇ, ਫੇਰ ਕਰਦੇ ਸ਼ੇਅਰ ਤੁਹਾਡੇ ਨਾਲ। ਕੀ ਹੋ ਗਿਆ ਹੈ ਓਏ? ਹੈ ਵਾਟਰ ਇੱਥੇ ਹੀ ਕਰ ਦਾਂਗਾ। ਸਾਫ ਸਫਾਈ ਕਰ ਦਈਏ ਜ਼ੂਮ ਇੱਥੇ ਆ ਕੇ। ਵਾਟਰ ਪਾ ਲੈ ਚੱਲ, ਪਾਣੀ ਮੁੱਕ ਗਿਆ। ਲਓ ਬਈ, ਆਏ ਸੀ ਬਾਬਾ ਮਣੀ ਰਾਮ ਤੇ, ਤੇ ਉਹ ਮੁੰਡੇ ਗਏ ਆ ਮੱਥਾ ਟੇਕਣ, ਤੇ ਮੈਂ ਟੇਕ ਆਇਆ ਸੀ ਕੇਰਾਂ ਮਨਪ੍ਰੀਤ ਤੇ ਉਹ ਛੋਰ ਜਾ। ਤੇ ਮੇਲਾ ਬਈ ਆਪਣੇ ਇੱਥੇ ਸੀਗਾ ਹੁਣ, ਤੁਸੀਂ ਦੇਖ ਸਕਦੇ ਹੋ ਲੱਗੇ ਕੱਲ੍ਹ ਨੂੰ ਮੇਲਾ ਗਾ, ਅੱਜ ਨੀ ਗਾ। ਤੇ ਬਾਕੀ ਹੁਣ ਚੱਲਦੇ ਆ ਕੇਰਾਂ ਮੱਥਾ ਮੁੱਥਾ ਨੂੰ ਟੇਕ ਆਉਣ ਦੋ, ਤੇ ਫੇਰ ਚੱਲਦੇ ਆ ਘਰੇ। ਘਰੋਂ ਚਲਾਏ ਮਤਲਬ ਖੇਤ, ਤੇ ਖੇਤੋਂ ਸ਼ਾਇਦ ਹੋ ਸਕਦਾ ਬਾਲ, ਤੇ ਬਾਲ ਚਾਹੇ ਲੰਬੀ ਵੀ ਜਾ ਸਕਦੇ ਆ। ਆਪਣੇ ਮੋਟਰਸਾਈਕਲ ਦੀ ਥੋੜੀ ਮੋਡੀਫਿਕੇਸ਼ਨ ਕਰਾਉਣੀ ਹੈ ਇਹਦੀ, ਇਹ ਜਿਹੜਾ ਆਪਾਂ ਲਿਆਂਦਾ ਗਾ, ਮਤਲਬ ਮਾੜਾ ਮੋਟਾ ਲਾਈਟਾਂ ਲੂਟਾਂ ਜਿਹਾ ਕਰਾਉਣਾ ਕੰਮ ਇਹਦਾ, ਤੇ ਹੋਰ ਕਰਾ ਦਾਂਗੇ ਵੀ 2000 ਰੁਪਏ ਦੇ ਲਾ ਦਾਂਗੇ। ਤੇ ਬਾਕੀ ਕੋਈ ਨਹੀਂ ਬਈ, ਚੱਲਦੇ ਆ ਤੇ ਤੁਹਾਨੂੰ ਫੇਰ ਦਿਖਾਉਣੇ ਆ ਜੀ। ਲਓ ਬਈ, ਆ ਗਏ ਸੀਗੇ ਬਾਦਲ, ਤੇ ਬਾਦਲ ਥੋੜਾ ਜਿਹਾ ਕੰਮ ਆਏ ਸੀਗੇ, ਮੁੰਡੇ ਨੇ ਸਮਾਨ ਲੈਣਾ ਜਿਹੜਾ ਨਾਲ ਨਹੀਂ ਹੁੰਦਾ ਸਾਡੇ, ਹੁਣ ਥੋੜਾ ਲੈਣਾ ਸੀ ਸਮਾਨ, ਤੇ ਸਮਾਨ ਸਮੂਨ ਲੈ ਆਈ ਜਾਂਦਾ ਉਹ, ਤੇ ਮੈਂ ਇੱਧਰ ਗੇੜੀ ਗੂੜੀ ਮਾਰਨ ਆ ਗਿਆ।
ਤੇ ਇਹਨੇ ਚਲੋ ਸਮਾਨ ਲੈ ਲੂਗਾ, ਫਿਰ ਚੱਲਦੇ ਆ ਘਰੇ, ਘਰੋਂ ਸਮਾਨ ਫੜਾ ਕੇ ਫੇਰ ਆਵਾਂਗੇ ਮਨਪ੍ਰੀਤ ਕੋਲੇ ਦੁਬਾਰੇ ਖੇਤ। ਉਹ ਨੀਰਾ ਵੱਢੀ ਜਾਂਦਾ ਖੇਤ, ਫਿਰ ਉਹਦੀ ਲੋਅਰ ਵੀ ਕਰਾਉਣੀ ਹੈ ਸੈੱਟ, ਠੀਕ ਆ। ਤੇ ਕੋਈ ਨਹੀਂ, ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਫਿਰ। ਮੁੰਡਾ ਲੈ ਲਿਆ ਸਮਾਨ ਫਿਰ? ਹੈਂ? ਲੈ ਫਿਰ ਛੇਤੀ ਤੇ ਮਨਪ੍ਰੀਤ ਕੋਲੇ ਚੱਲਣਾ ਆਪਾਂ। ਹੈਂ? ਕਰਾ ਫਿਰ ਛੇਤੀ ਚੱਲੀਏ। ਉਹ ਮਨਪ੍ਰੀਤ ਦਾ ਫੋਨ ਵੀ ਆਉਣ ਲੱਗ ਗਿਆ ਸ਼ਾਇਦ। ਮਨਪ੍ਰੀਤ ਦਾ ਫੋਨ ਹੀ ਆ ਗਿਆ, ਇੱਕ ਮਿੰਟ ਜੀ, ਹੁਣ ਬਾਅਦ 'ਚ ਕਰਦੇ ਹਾਂ। ਲੋ ਬਈ, ਘਰੇ ਘਰ ਆ ਗਏ ਸੀਗੇ ਤੇ ਸਮੋਸੇ ਚੱਕ ਲਏ ਨਾਲ, ਸਮੋਸੇ ਸਮਾਸੇ ਲੈ ਲਏ ਮੁੰਡੇ ਨੇ ਚੋਬਰ ਨੇ, ਤੇ ਕਹਿੰਦਾ ਵੀ ਆਪਾਂ ਖੇਤ ਬਹਿ ਕੇ ਖਾਵਾਂਗੇ ਕਹਿੰਦਾ। ਤੇ ਉਦੋਂ ਚੱਲਣਾ ਕਹਿੰਦਾ ਲੰਬੀ ਜਾ ਕੇ ਆਉਣਾ, ਮੋਟਰਸਾਈਕਲ ਤੇ ਕਰਾਉਣੀ ਮੋਡੀਫਿਕੇਸ਼ਨ ਫਕੇਸ਼ਨ। ਅੰਦਰ ਪਿਆ ਗਲਵ ਚੱਕ ਲੈ ਮਨਪ੍ਰੀਤ ਦੇ। ਇਹ ਮੈਂ ਤੇ ਬਲਜੀਤ ਦੇ ਕੰਮ। ਗਲਵਸ ਵੇਖ ਇੱਥੇ ਹੈਗੇ ਆ? ਵੇਖ ਲਾ। ਉਹ ਉੱਥੇ ਵੇਖ ਲਾ, ਉਧਰ ਬਾਰੀਆਂ ਬੂਰੀਆਂ ਦੇ ਭਾਵੇਂ ਨਾਲ। ਇੱਥੇ ਆ ਗਏ ਹੈ ਓਏ। ਆ ਬਾਰੀ ਜੜ ਕੇ ਆ ਨਾਲੇ। ਆਹਾ ਭੈਣ ਦੀ ਅੰਦਰਲੀ। ਸੁੱਟਣੀ ਵਾਲੇ ਇਧਰ। ਓਏ ਇਹ ਨਹੀਂ, ਉਹ ਅੰਦਰਲੀ ਬਾਰੀ ਜੜ ਕੇ ਆ ਸਮਾਨ ਵਾਲੀ ਆਪਣੀ। ਆਹ ਸਮਾਨ ਵਾਲੀ। ਤੇ ਹਿੰਮਤ ਨਾਲ ਆਇਆ ਮਾੜਾ ਜਿਹਾ ਫਿਰ। ਤੇ ਚੱਲਦੇ ਆਂਗੇ, ਛੇਤੀ ਤੁਰਿਆ। ਆ ਜਾ ਬਈ, ਅੱਜ ਮੌਸਮ ਬਹੁਤ ਸੁਹਾਨਾ ਹੈ। ਵੇਖੋ ਧੁੱਪ ਧੱਪ ਵਧੀਆ A to Z। ਨਹੀਂ, ਦਿਨ ਬਹੁਤ ਵਧੀਆ ਖੁੱਲਿਆ ਅੱਜ ਯਾਰ, ਹਨਾ? ਦਿਨ ਜਿਵੇਂ ਓਕੇ ਰਿਪੋਰਟ ਹੈ ਨਾ?
ਫੁੱਲ। ਕੱਲ ਨੂੰ ਮੇਲਾ, ਸਟੋਰੀ ਪਾ ਯਾਰ।
ਸਟੋਰੀ ਪਾਵਾਂਗੇ, ਸਟੋਰੀ ਚੱਲ ਕੇ ਉੱਥੇ ਪਾਵਾਂਗੇ ਆਪਾਂ। ਹਾਂ। ਆ ਚੱਲੀਏ ਫਿਰ ਦਵਾ ਦਵ। ਤੇ ਇਹਨੂੰ ਕਰਦੇ ਘੜਿੱਚ, ਘੜਿੱਚ ਕਰਦੇ, ਘੜਿੱਚ ਇਹਨੂੰ ਕਰਦੇ, ਘੜਿੱਚ ਨੂੰ, ਘੜਿੱਚ ਕਰਦੇ, ਘੜਿੱਚ। ਚੱਲ ਫਿਰ। ਲੋ ਵੀ ਚੱਲਦੇ ਆਂ ਖੇਤ ਤੇ ਤੁਹਾਨੂੰ ਫੇਰ ਦਿਖਾਉਣੇ ਆ। ਲੋ ਬਈ ਘਰੇ ਆ ਗਏ ਸੀਗੇ, ਜਾਇਆ ਨਹੀਂ ਗਿਆ ਅੱਜ ਲੰਬੀ ਬਈ ਯਾਰ, ਠੀਕ ਹੈ। ਤੇ ਮਤਲਬ ਮੋਟਰਸਾਈਕਲ ਦਾ ਕੰਮ ਜਿਹੜਾ ਕਰਨਾ ਸੀਗਾ, ਮਨਪ੍ਰੀਤ ਕਹਿੰਦਾ ਚੱਲਾਂਗੇ ਕੱਲ ਨੂੰ। ਹੁਣ ਬਨੇ ਧੋਈ ਤੇ 10 ਮਿੰਟ, ਤੇ ਮੋਟਰਸਾਈਕਲ ਬਾਹਰ ਵੀ ਖੜਾ ਆਪਣਾ, ਤੇ ਅੱਜ ਨਹੀਂ ਜਾਇਆ ਗਿਆ, ਕੱਲ ਨੂੰ ਚੱਲਾਂਗੇ। ਨੀਂਦ ਨੂਰ ਵੱਢ ਲਿਆ ਕਰਾਂ ਕੋਈ ਨਾਲ ਗਏ ਮਨਪ੍ਰੀਤ ਦੇ। ਬਸ ਓਕੇ ਰਿਪੋਰਟ ਆ, ਤੇ ਵੀ ਨੇ ਕੋਈ ਹੋਰ ਕੋਈ ਵੀ ਨਾ ਖੇਤ ਖੂਤ ਚੱਲ ਕੇ ਆਉਣੇ ਯਾਰ ਆਪਣੇ, ਬਹੁਤ ਚਿਰ ਹੋ ਗਿਆ ਜਾਇਆ ਨਹੀਂ ਗਿਆ, ਤੇ ਚੱਲ ਕੇ ਆਉਣੇ ਅੱਜ। ਆਥਣ ਜਿਹਾ ਹੋਇਆ ਪਿਆ, ਮੈਂ ਕਿਹਾ ਚੱਲੀਏ, ਆਉਂਦਾ ਇਹਨੇ ਹੁਣੀ ਕੁਦਰਤ ਦੂਆ ਤੇ ਫਿਰ ਚੱਲਦੇ, ਠੀਕ ਆ। ਆਪਾਂ ਤੁਹਾਨੂੰ ਫੇਰ ਦਿਖਾਉਣੇ ਆ, ਠੀਕ ਆ, ਓਕੇ। ਬਸ ਬਾਕੀ ਓਕੇ ਰਿਪੋਰਟ ਤੁਹਾਨੂੰ ਪਤਾ ਹੀ ਹੈਗੀ ਹੈ। ਬਸ ਚੱਲਦੇ ਆ ਖੇਤ। ਲਓ ਬਈ, ਪਾ ਕੇ ਦਾਣੇ ਦੂਣੇ ਇਹਨਾਂ ਨੂੰ, ਝਾਕੀ ਜਾਂਦੇ ਥੱਲੇ ਨੂੰ, ਨਾਲੇ ਪਾਣੀ ਕਰਦੀ ਆ। ਤੇ ਹੁਣੇ ਘਰੇ ਆਏ ਸੀ ਜੇ। ਯਾਰ ਕੀ ਕਰੀਏ ਯਾਰ, ਚੌਲ ਦੀ ਮਨ ਬਹੁਤ ਖਰਾਬ ਹੋਇਆ ਭੈਣ ਚੋਦ, ਤੱਕ ਹੀ ਨਹੀਂ ਆਉਂਦੀ ਭਰਾਵੋ ਵੀ ਕੀ ਕਰੀਏ ਯਾਰ। ਸੱਚੀ ਗੱਲ ਆ, ਜੇ ਮੈਂ ਗੱਪ ਨਹੀਂ ਮਾਰਦੇ, ਕੋਈ ਹੱਲ ਨਹੀਂ ਹੈ ਚੀਜ਼ ਦਾ, ਕੋਈ ਹੱਲ ਨਹੀਂ।
ਸਭ ਕੁਝ ਕੰਮ ਕੜੱਚ ਹੋਇਆ ਪਿਆ, ਸਾਰੇ ਕੰਮ। ਆਜੋ, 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 ਆਜੋ। ਆਜੋ, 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 ਆਜੋ। ਕੀ ਯਾਰ ਭੈਣ ਚੋ। ਕੋਈ ਵੀਡੀਓ ਨਹੀਂ ਬਣਦੀਆਂ, ਕੁਛ ਨਹੀਂ ਬਣਦੀ ਯਾਰ। ਕੀ ਕਰੂ ਬੰਦਾ ਯਾਰ। ਆਹ ਲੋਕਾਂ ਦੇ ਭਾਵੇਂ ਇੱਕ ਚੈਨਲ ਬਣੇ ਆ, ਲਾਟਾਂ ਕਢਾਈ ਜਾਂਦੇ ਆ। ਚਲੋ ਕੋਈ ਚੱਕਰ ਨਹੀਂ, ਦਾਣੇ ਪਾ ਦੇ ਬਈ, ਫੇਰ ਕਰਦੇ ਆਂ ਗੱਲਾਂ ਬਾਤਾਂ। ਕਣਕ ਨਹੀਂ ਪਾਉਂਦੇ, ਕੱਲਾ ਬਾਜਰਾ ਤੇ ਮੱਕੀ ਪਾਵਾਂਗੇ। ਆਜੋ, ਆਜੋ, ਆਜੋ। ਪਾਣੀ ਚੱਕ ਲਈ ਨਾਲੇ ਆਪਾਂ, ਤੇ ਪਾਣੀ ਧੋ ਕੇ ਇਹਨਾਂ ਨੂੰ ਵਧੀਆ, ਵਿੱਚ ਗੰਦ ਪੱਲੇ ਬੜਾ ਸੱਟੀ ਪਿਆ, ਪਿੱਠਾਂ ਪੁੱਠਾਂ ਹੀ ਮਾਰੀ ਪਏ। ਧੋ ਕੇ ਨਿੱਘਾ ਪਾਣੀ ਪਾ ਦਈਏ ਤੇ ਫੇਰ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਲਓ ਬਈ, ਨਿੱਘਾ ਪਾਣੀ ਵੀ ਲਿਆਏ ਇਹਨਾਂ ਵਾਸਤੇ ਤੇ ਦਾਣੇ ਖਾਈ ਜਾਂਦੇ ਹੈਗੇ। ਪਾ ਦਈਏ ਪਾਣੀ ਇਹਨਾਂ ਨੂੰ, ਨਿੱਘਾ ਪਾਣੀ ਆ ਵਧੀਆ, ਫਰੈਸ਼ ਫਰੈਸ਼ ਪਾਣੀ। ਲਓ ਬਈ, ਓਕੇ ਰਿਪੋਰਟ ਆ ਜਮਾਂ। ਬੈਠੇ ਆ, ਹਾਂ, ਉਹ ਵੀ ਬੈਠੇ ਆ, ਉਹ ਵੀ ਬੈਠੇ ਆ। ਓਕੇ ਰਿਪੋਰਟ ਜਮਾਂ, ਦਾਣੇ ਪਾਣੀ ਪਾ ਤੇ ਓਕੇ ਰਿਪੋਰਟ ਕਰਤੀ ਇਹਨਾਂ ਦੀ। ਤੇ ਹੁਣ ਲਾ ਦਈਏ ਲੌਕ, ਜ਼ੈਡ ਸਿਕਿਉਰਿਟੀ। ਦਿਖਾਉਣੇ ਆ ਤੁਹਾਨੂੰ ਹੁਣ। ਐਡੀ ਖਾਸ ਵੀਡੀਓ ਨਹੀਂ ਬਣੀ ਅੱਜ ਭਰਾਵੋ, ਬਸ ਰੂਟੀਨ ਜਿਹਾ ਮਾੜਾ ਮੋਟਾ ਕੁ ਦਿਖਾ ਦਈਦਾ, ਜਿੰਨਾ ਕੰਮ ਹੁੰਦਾ ਮਾੜਾ ਮੋਟਾ ਓਨਾ ਕੁ ਕਰ ਲਈਦਾ, ਨਹੀਂ ਓਡਾ ਹੈ ਨਹੀਂਗਾ। ਠੀਕ ਹੈ, ਥੋੜਾ ਮੋਟਾ ਹੀ ਕੰਮ ਹੁੰਦਾ ਆਪਣੇ ਕੋਲੇ। ਗੱਟੇ ਲਾਉਣੇ ਭੁੱਲ ਹੀ ਗਏ, ਦਿਮਾਗ ਜਿਹਾ ਬੜਾ ਚੱਲਿਆ ਪਿਆ ਦਿਮਾਗ ਯਾਰ, ਚੌੜ ਨਹੀਂ, ਮੂਡ ਜਮਾਂ ਹੀ ਆਫ ਆ। ਲਓ ਬਈ, ਓਕੇ ਰਿਪੋਰਟ ਹੈ। ਤੇ ਬਸ ਬਈ, ਵੀਡੀਓ ਦੀ ਮੈਂ ਕਹਿਣਾ ਐਂਡਿੰਗ ਕਰ ਦਈਏ ਇੱਥੇ ਹੀ ਆ, ਠੀਕ ਹੈ। ਬਾਹਲਾ ਚਲਾਇਆ ਨਹੀਂ ਬਣਾਉਂਦੇ, ਐਵੇਂ ਤੈਨੂੰ ਆਖੀਏ ਮੈਂ ਅੰਦਰ ਜਾਇਆ ਕਰੂੰਗਾ, ਬਾਹਰ ਜਾਇਆ ਕਰੂੰਗਾ। ਤੇ ਬਸ ਬਈ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਤੇ ਨਹੀਂ ਲੱਗੀ ਤੇ ਨਾ ਕਰਿਓ, ਤਾਂ ਵੀ ਕੋਈ ਚੱਕਰ ਨਹੀਂਗਾ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ।